ਫੈਸ਼ਨ ਦਾ ਜ਼ਮਾਨਾ, ਹਰ ਬੰਦਾ ਚਾਹੁੰਦਾ ਕਿ ਮੈਂ ਅਜਿਹੀ ਪੁਸ਼ਾਕ, ਅਜਿਹੀ ਡਰੈਸ ਪਾਵਾਂ ਜਿਹਨੂੰ ਦੇਖ ਕੇ ਜਿਹੜਾ ਮੈਂ ਵਧੀਆ ਲੱਗਾ, ਮੇਰੀ ਲੋਕ ਤਾਰੀਫ ਕਰਨ। ਇਦਾਂ ਹੀ ਸਰਕਾਰੀ ਅਫਸਰ ਵੀ ਚਾਹੁੰਦੇ ਆ ਕਿ ਉਹ ਜਦੋਂ ਆਪਣੀ ਵਰਦੀ ਪਾਉਣ ਤਾਂ ਲੋਕ ਜਿਹੜੇ ਆ ਉਹਨਾਂ ਦੀ ਪ੍ਰਸ਼ੰਸਾ ਕਰਨ, ਕੰਮ ਦੀ ਵੀ ਪ੍ਰਸ਼ੰਸਾ ਕਰਨ ਤੇ ਉਹਨਾਂ ਦੇ ਪਹਿਰਾਵੇ ਦੀ ਵੀ ਕਰਨ। ਮਲੇਰਕੋਟਲਾ ਦੇ ਟੇਲਰ ਬੱਬੂ ਖਾਨ ਦੇ ਉੱਤੇ ਪੰਜ ਕਿਲੋ ਅਫੀਮ ਦਾ ਪਰਚਾ ਪੁਲਿਸ ਨੇ ਪਾ ਦਿੱਤਾ। ਜਦੋਂ ਬੱਬੂ ਖਾਨ ਨੇ ਇਹ ਸਾਰਾ ਮਾਮਲਾ ਮਾਨਯੋਗ ਹਾਈ ਕੋਰਟ ਦੀ ਨਿਗਾਹ 'ਚ ਲਿਆਂਦਾ ਤਾਂ ਇਹ ਜਿਹੜਾ ਮਾਮਲਾ ਹੀ ਕੁਝ ਹੋਰ ਨਿਕਲਿਆ। ਦਰਅਸਲ ਪੰਜਾਬ ਪੁਲਿਸ ਦੇ ਕੁਝ ਆਲਾ ਅਧਿਕਾਰੀਆਂ ਨੂੰ ਬੱਬੂ ਖਾਨ, ਜਿਨ੍ਹਾਂ ਦਾ ਕਿ ਇੱਕ ਬਹੁਤ ਵਧੀਆ ਕਾਰੋਬਾਰ ਹੈ, ਉਹ ਕੱਪੜੇ ਸੀਂਦੇ ਨੇ, ਦਰਜ਼ੀ ਦਾ ਉਹ ਕੰਮ ਕਰਦੇ ਨੇ, ਉਹਨਾਂ ਕੋਲੋਂ ਕੱਪੜੇ ਸਵਾਉਣ ਦਾ ਉਹਨਾਂ ਦਾ ਵੀ ਦਿਲ ਕੀਤਾ। ਪੰਜਾਬ ਪੁਲਿਸ ਦੇ ਅਫਸਰਾਂ ਨੇ ਬੱਬੂ ਖਾਨ ਹੋਣਾ ਕੋਲੋਂ ਕੱਪੜੇ ਸਵਾਏ, ਆਪਣੀਆਂ ਵਰਦੀਆਂ ਸਵਾਈਆਂ। ਪਰ ਜਦੋਂ ਬੱਬੂ ਖਾਨ ਹੋਣਾ ਨੇ ਬਿੱਲ ਮੰਗਿਆ ਕਿ ਭਾਈ ਸਾਹਿਬ ਹੁਣ ਮੇਰਾ ਬਿੱਲ ਦੇ ਦਿਓ, ਤਾਂ ਬਿੱਲ ਦੇਣ ਦੀ ਬਜਾਏ ਪੁਲਿਸ ਮੁਲਾਜ਼ਮਾਂ ਨੇ ਬੱਬੂ ਖਾਨ ਉੱਤੇ ਇੱਕ ਪਰਚਾ ਪਾ ਦਿੱਤਾ। ਪਰਚਾ ਕਾਹਦਾ ਪਾਇਆ? ਪੰਜ ਕਿਲੋ ਜਿਹੜੀ ਹੈ ਅਫੀਮ ਕਹਿੰਦੇ ਤੁਹਾਡੇ ਕੋਲੋਂ ਬਰਾਮਦ ਹੋਈ ਹੈ। ਹਾਲਾਂਕਿ ਦੁਕਾਨ ਦੇ ਵਿੱਚ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਸੀ। ਬੱਬੂ ਖਾਨ ਨੇ ਸਾਰਾ ਵੇਰਵਾ ਦੱਸਿਆ ਕਿ ਮੈਨੂੰ ਪਹਿਲਾਂ ਬਹਾਨੇ ਨਾਲ ਇਹਨਾਂ ਨੇ ਦੁਕਾਨ ਤੋਂ ਬਾਹਰ ਬੁਲਾਇਆ, ਫਿਰ ਮੈਨੂੰ ਗੱਡੀ 'ਚ ਬਿਠਾ ਕੇ ਜਿਹੜਾ ਇਹ ਥਾਣੇ ਲੈ ਗਏ ਔਰ ਉੱਥੇ ਜਾ ਕੇ ਜਿਹੜੀ ਅਫੀਮ ਇਹਨਾਂ ਨੇ ਪਹਿਲਾਂ ਹੀ ਕਿਤੋਂ ਲਿਆਂਦੀ ਹੋਈ ਸੀ, ਮੈਨੂੰ ਕਹਿੰਦੇ ਇਹ ਮੰਨ ਜਾ ਵੀ ਤੇਰੇ ਕੋਲੋਂ ਰਿਕਵਰ ਹੋਈ ਹੈ। ਪਰ ਬੱਬੂ ਖਾਨ ਨੇ ਇਦਾਂ ਨਹੀਂ ਕੀਤਾ। ਉਹ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਚਲਾ ਗਿਆ, ਜਿੱਥੇ ਉਹਨੇ ਸਾਰਾ ਵੇਰਵਾ ਦੱਸਿਆ ਕਿ ਮੈਂ ਤਾਂ ਜਿਹੜੇ ਇਹਨਾਂ ਦੀਆਂ ਵਰਦੀਆਂ ਸੀਤੀਆਂ ਸੀ ਉਹਦੇ ਪੈਸੇ ਮੰਗੇ ਆ, ਬਜਾਏ ਕਿ ਇੱਕ ਲੱਖ ਤੋਂ ਵੱਧ ਜਿਹੜਾ ਮੇਰਾ ਬਿੱਲ ਬਣਿਆ ਇਹ ਮੇਰਾ ਬਿੱਲ ਪੇ ਕਰਦੇ, ਇਹਨਾਂ ਨੇ ਤਾਂ ਉਲਟਾ ਮੈਨੂੰ ਫਸਾ ਦਿੱਤਾ। ਹੁਣ ਇਸ ਕੇਸ ਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੂੰ ਜਿਹੜਾ ਇੱਕ ਲੈਟਰ ਲਿਖੀ ਹੈ ਕਿ ਤੁਸੀਂ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਆਲਾ ਅਧਿਕਾਰੀਆਂ ਤੋਂ ਕਰਾਓ ਕਿ ਦਰਅਸਲ ਇਹ ਮਾਮਲਾ ਹੈ ਕੀ ਹੈ। ਇਸ ਇਨਵੈਸਟੀਗੇਸ਼ਨ ਵਾਸਤੇ ਪੰਜਾਬ ਪੁਲਿਸ ਨੇ ਇੱਕ ਟੀਮ ਬਣਾਈ ਹੈ ਜਿਹਨੂੰ ਲੀਡ ਕਰ ਰਹੇ ਹੈ ਆਈਜੀ ਗੁਰਸ਼ਰਨ ਸਿੰਘ ਸੰਧੂ। ਅੱਜ ਉਹ ਮੌਕੇ ਤੇ ਪਹੁੰਚੇ, ਮਲੇਰਕੋਟਲਾ ਦੇ ਵਿੱਚ ਬੱਬੂ ਖਾਨ ਹੋਣਾ ਦੀ ਦੁਕਾਨ ਤੇ ਪਹੁੰਚੇ, ਜਿੱਥੇ ਉਹਨਾਂ ਨੇ ਸਾਰਾ ਹਾਲ ਦੇਖਿਆ। ਆਸ-ਪਾਸ ਦੇ ਲੋਕਾਂ ਤੋਂ ਵੀ ਬੱਬੂ ਖਾਨ ਹੋਣਾ ਦਾ ਕਰੈਕਟਰ ਪਤਾ ਕੀਤਾ ਗਿਆ। ਹੁਣ ਜਿੱਥੇ ਇੱਕ ਸ਼ਖਸ ਦੇ ਉੱਤੇ ਪੰਜ ਕਿਲੋ ਜਿਹੜੀ ਅਫੀਮ ਪਾ ਦਿੱਤੀ, ਉਹਦੇ ਨਾਲ ਸੁਭਾਵਿਕ ਜੀ ਗੱਲ ਹੈ, ਖਬਰਾਂ ਇਦਾਂ ਦੀਆਂ ਹੀ ਆਈਆਂ ਕਿ ਇਸ ਟੇਲਰ ਕੋਲੋਂ ਜਿਹੜਾ ਅਫੀਮ ਫੜੀ ਗਈ, ਉਹਨਾਂ ਦੀ ਬੜੀ ਬਦਨਾਮੀ ਹੋਈ। ਬੱਬੂ ਖਾਨ ਹੋਣੀ ਦੱਸਦੇ ਨੇ ਕਿ ਮੈਂ ਆਪਣੇ ਬੇਟੇ ਦਾ ਵਿਆਹ ਜੇ ਰੀਸੈਂਟਲੀ ਕੀਤਾ ਤੇ ਮੇਰੇ ਬੇਟੇ ਦਾ ਤਾਂ ਤਲਾਕ ਹੋਣ ਦੀ ਨੌਬਤ ਆ ਗਈ। ਲੜਕੀ ਵਾਲੇ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਤੁਸੀਂ ਏਦਾਂ ਦੇ ਤਸਕਰੀ ਵੀ ਕਰਦੇ ਹੋ, ਸਾਨੂੰ ਤਾਂ ਇਹ ਸੀਗਾ ਕਿ ਤੁਹਾਡਾ ਜਿਹੜਾ ਇਹ ਸਿਲਾਈ ਕਢਾਈ ਦਾ ਕੰਮ ਹੈ ਬਹੁਤ ਸੋਹਣਾ ਕੰਮ ਚੱਲਦਾ, ਮਲੇਰਕੋਟਲਾ ਦੇ ਵਿੱਚ ਤੁਹਾਡੀ ਬਹੁਤ ਗੱਲਬਾਤ ਹੈ, ਅਸੀਂ ਤਾਂ ਇਹ ਸੋਚ ਕੇ ਆਪਣੀ ਕੁੜੀ ਦਾ ਰਿਸ਼ਤਾ ਜਿਹੜਾ ਤੁਹਾਡੇ ਮੁੰਡੇ ਨਾਲ ਕੀਤਾ ਸੀਗਾ। ਉਹ ਬਹੁਤ ਪਰੇਸ਼ਾਨ ਹੈ ਬੱਬੂ ਖਾਨ ਹੋਣੀ।
ਕਿ ਮੈਨੂੰ ਤਾਂ ਆਪਣਾ ਕਰੈਕਟਰ ਸਰਟੀਫਿਕੇਟ ਜਿਹੜਾ ਉਹ ਹਰੇਕ ਬੰਦੇ ਨੂੰ ਦੇਣਾ ਪੈ ਰਿਹਾ ਕਿ ਭਾਈ ਮੈਂ ਅਜਿਹਾ ਕੁਝ ਕੀਤਾ ਹੀ ਨਹੀਂ ਹੈ, ਮੇਰੇ ਉੱਤੇ ਤਾਂ ਸਿਰਫ ਇਹ ਜੁਰਮ ਆ, ਮੇਰਾ ਤਾਂ ਇੰਨਾ ਜੁਰਮ ਹੈ ਕਿ ਮੈਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਕੋਲੋਂ ਜਿਹੜੀ ਉਹਨਾਂ ਨੇ ਵਰਦੀ ਸਵਾਈ ਉਹਦੇ ਪੈਸੇ ਮੰਗ ਲਏ, ਔਰ ਪੈਸੇ ਵੀ ਕੋਈ ਥੋੜੇ ਨਹੀਂ ਹੈ, ਇੱਕ ਲੱਖ ਤੋਂ ਜ਼ਿਆਦਾ ਦਾ ਜਿਹੜਾ ਬਿੱਲ ਬਣਿਆ ਹੋਇਆ। ਖੈਰ, ਹੁਣ ਇਸ ਮਾਮਲੇ ਦੇ ਵਿੱਚ ਜਿਹੜੀ ਟੀਮ ਹੈ ਉਹ ਇਨਵੈਸਟੀਗੇਟ ਕਰ ਰਹੀ ਹੈ। ਸਾਰਾ ਮਾਮਲਾ ਜਿਹੜਾ ਉਹ ਹੁਣ ਜਦੋਂ ਇਨਵੈਸਟੀਗੇਸ਼ਨ ਤੋਂ ਬਾਅਦ ਵੱਡੇ ਅਫਸਰਾਂ ਦੀ ਨਿਗਾਹ ਦੇ ਵਿੱਚ ਆਏਗਾ, ਡੀਜੀਪੀ ਗੌਰਵ ਯਾਦਵ ਜਿਨ੍ਹਾਂ ਨੂੰ ਮਾਨਯੋਗ Punjab ਐਂਡ ਹਰਿਆਣਾ ਹਾਈ ਕੋਰਟ ਨੇ ਹਦਾਇਤ ਕੀਤੀ ਹੈ ਕਿ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰਾਓ ਤੇ ਇੱਕ ਰਿਪੋਰਟ ਸਬਮਿਟ ਕਰੋ। ਇਹ ਤੋਂ ਪਹਿਲਾਂ ਵੀ ਅਸੀਂ ਦੇਖਿਆ ਸੀਗਾ ਕਿ ਕੁਝ ਮੰਤਰੀ ਜਿਹੜੇ ਆ, ਕੁਝ ਵੱਡੇ ਲੀਡਰਸ ਜਿਹੜੇ ਆ, ਉਹ ਸੋਹਣੇ ਸੋਹਣੇ ਕੁੜਤੇ ਪਜਾਮੇ ਜਿਹੜੇ ਆ ਉਹ ਸਵਾਉਂਦੇ ਆ, ਪਰ ਜਦੋਂ ਉਹ ਟੇਲਰ ਉਹਨਾਂ ਕੋਲੋਂ ਬਿੱਲ ਮੰਗਦੇ ਆ ਤਾਂ ਪਹਿਲਾਂ ਤਾਂ ਉਹ ਫੋਨ ਚੁੱਕਦੇ ਨਹੀਂ, ਜਦੋਂ ਉਹ ਕਿਸੇ ਦੇ ਥਰੂ ਉਹ ਗੱਲ ਕਰਦੇ ਆ ਤਾਂ ਫਿਰ ਉਹਨਾਂ ਨੂੰ ਧਮਕਾਇਆ ਜਾਂਦਾ। ਖੈਰ, ਜੇ ਸੋਹਣੇ ਕੱਪੜੇ ਪਾਉਣ ਦਾ, ਆਪਣੇ ਆਪ ਨੂੰ ਸ਼ਿੰਗਾਰਨ ਦਾ, ਆਪਣਾ ਰੁਤਬਾ ਕਾਇਮ ਕਰਨ ਦਾ ਸ਼ੌਂਕ ਸਾਰਿਆਂ ਨੂੰ ਹੈ, ਹੋਣਾ ਵੀ ਚਾਹੀਦਾ, ਪਰ ਗਰੀਬ ਦਾ ਜਿਹੜਾ ਹੱਕ ਨਹੀਂ ਮਾਰਨਾ ਚਾਹੀਦਾ। ਜਿਹਨੇ ਮਿਹਨਤ ਮਜ਼ਦੂਰੀ ਕੀਤੀ ਆ ਉਹਦਾ ਜਿਹੜਾ ਹੱਕ ਆ, ਜੋ ਉਹਦਾ ਹੱਕ ਬਣਦਾ ਉਹਨੂੰ ਦੇ ਦਿੱਤਾ ਜਾਣਾ ਚਾਹੀਦਾ। ਆਪਣੇ ਰੁਤਬੇ ਦਾ, ਆਪਣੇ ਅਹੁਦੇ ਦੀ ਦੁਰਵਰਤੋਂ ਨਹੀਂ ਕੀਤੀ ਜਾਣੀ ਚਾਹੀਦੀ।
Subscribe to One India channel and never miss an update.